ਜਮਾਂ ਖੁਸ਼ ਹਾਂ ਬਾਈ।
70% ਬਚ ਜਾਂਦੇ ਨੇ, ਕੋਈ ਇਦਾਂ ਦੀ ਗੱਲ ਨਹੀਂ, ਤੇ ਪਰ ਜੇ ਫਾਰਮਰ ਸਾਥ ਦੇਵੇ ਤਾਂ।
ਠੀਕ ਆ। ਆਹ ਨਾ ਜੀ ਕਿਸਾਨ ਗਾਂ ਦੇ ਬੰਨ ਪੈ ਗਿਆ ਜੀ, ਤੇ ਤੁਹਾਨੂੰ ਆਹ ਹੁਣ ਤੂੰਬੇ ਵਾਂਗੂ ਹੀ ਆਕੜੀ ਪਈ ਆ, ਤੇ ਡਾਕਟਰ ਸਾਹਿਬ ਇਹਦਾ ਟ੍ਰੀਟਮੈਂਟ ਕਰਨ ਲੱਗੇ ਪਏ ਆ, ਤੇ ਆਪਾਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਣੇ ਆ ਜੀ। ਇਹ ਨਾ ਜੀ ਇਹਨੂੰ ਬੰਨ ਪਿਆ ਹੋਇਆ ਸੀ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦੱਸਿਆ, ਤੇ ਡਾਕਟਰ ਸਾਹਿਬ ਫਿਰਦੇ ਆ। ਆਪਾਂ ਉਹਨਾਂ ਦਾ ਐਡਰੈਸ ਪੁੱਛਦੇ ਆ ਪਹਿਲਾਂ ਉਹਨਾਂ ਤੋਂ। ਪਹਿਲਾਂ ਜੀ ਡਾਕਟਰ ਸਾਹਿਬ ਆਪਦਾ ਪਤਾ ਦੱਸਿਓ ਜੀ, ਕਿਹੜਾ ਥਾਂ ਦੇ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ। ਹਾਂਜੀ। ਪਿੰਡ ਮੇਰਾ ਮੌੜ ਹੈ। ਹਾਂਜੀ। ਡਿਸਟ੍ਰਿਕਟ ਬਰਨਾਲਾ ਦੇ ਵਿੱਚ।
ਠੀਕ ਹੈ ਜੀ।
ਤੇ ਇਹਨੂੰ ਬੰਨ ਪਿਆ ਹੋਇਆ ਹੈਗਾ, ਇਹ ਗੱਭਣ ਵੀ ਆ, ਇਹਦੇ 15 ਦਿਨ ਰਹਿੰਦੇ ਨੇ ਹੁਣ। ਠੀਕ ਹੈ। ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਆ। ਇਹਦੇ ਇੱਕ ਹੁਣ ਇੰਜੈਕਸ਼ਨ ਲਾਇਆ ਨਾਲ ਬੱਚੇਦਾਨੀ ਦੇ ਮੂੰਹ ਖੁੱਲਣ ਵਾਸਤੇ।
ਠੀਕ ਹੈ।
ਜਿਵੇਂ ਆਪਾਂ ਬੈਟਮੇਟ ਲਾ ਦਿੰਦੇ ਆ ਤੇ ਜਾਂ ਐਪੀਡੋਸ਼ਨ ਲਾ ਦਿੰਦੇ ਆ, ਉਹ ਇੰਜੈਕਸ਼ਨ ਇਹਦੇ ਲਾਇਆ ਹੋਇਆ ਹੁਣ।
ਠੀਕ ਹੈ ਜੀ।
ਹੁਣ ਇਹ ਸੂਣ ਦੀ ਪੂਰੀ ਮਤਲਬ ਤਿਆਰੀ ਦੇ ਵਿੱਚ ਹੀ ਆ, ਗੰਦਮੰਦ ਸਿੱਟ ਰਹੀ ਆ। ਹੋ ਸਕਦਾ 90% ਬੱਚਾ ਇਹਦਾ ਡੈੱਡ ਹੋਵੇ। ਤੇ ਇਹ ਬੰਨ ਪੈਣ ਦੇ ਕਾਰਨ ਇਹੀ ਹੁੰਦੇ ਆ ਵੀ ਜਿਹੜੇ ਆਪਾਂ ਗਲੇ ਸੜੇ ਮੀਂਹ ਦੇ ਭਿੱਜੇ ਹੋਏ ਪੱਠੇ, ਉਹ ਨਾ ਪਾਓ ਪਸ਼ੂਆਂ ਨੂੰ।
ਠੀਕ ਹੈ ਜੀ।
ਚਾਰ ਆ ਜਿਹੜਾ, ਉਹਦੇ ਵਿੱਚ ਉੱਲੀ ਆ, ਉਹ ਨਾ ਪਾਓ। ਆਹ ਦੇਖੋ ਤੁਹਾਡੇ ਸਾਹਮਣੇ ਗੰਦ ਮੰਦ ਮਾਰ ਰਹੀ ਹੈ ਇਹ।
ਠੀਕ ਹੈ ਜੀ।
ਠੀਕ ਹੈ। ਤੇ ਅੰਦਰੋਂ ਵੀ ਇਹ ਪੂਰੀ ਖੁੱਲ ਰਹੀ ਹੈ ਹੁਣ ਇਸ ਟਾਈਮ। ਤੇ ਹੁਣ ਇਹਦਾ ਕੁਝ ਟਾਈਮ ਤੱਕ ਬੰਨ ਇਹਦਾ ਅੱਜ ਸਵੇਰ ਦੇ ਵਿੱਚ ਖੁੱਲ ਜਾਣਾ।
ਠੀਕ ਹੈ ਜੀ।
ਹਾਂ, ਅੰਦਰੋਂ ਆ ਦੇਖੋ ਪੂਰੀ ਮੂਵਮੈਂਟ ਕਰ ਰਹੀ ਹੈ। ਠੀਕ ਹੈ। ਚਾਂਸਸ ਇਹਦੇ ਬਹੁਤ ਜ਼ਿਆਦਾ ਘੱਟ ਹੁੰਦੇ ਆ।
ਠੀਕ ਹੈ ਜੀ।
ਹਾਂ, ਪਰ ਕੋਸ਼ਿਸ਼ ਜਾਰੀ ਹੁੰਦੀ ਹੈ। ਪਸ਼ੂ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਆ।
ਠੀਕ ਹੈ।
ਇਹਦੇ ਇੱਕ ਹੁਣ ਇੰਜੈਕਸ਼ਨ ਲਾਇਆ ਨਾਲ ਬੱਚੇਦਾਨੀ ਦੇ ਮੂੰਹ ਖੁੱਲਣ ਵਾਸਤੇ।
ਠੀਕ ਹੈ।
ਜਿਵੇਂ ਆਪਾਂ ਬੈਟਮੇਟ ਲਾ ਦਿੰਦੇ ਆ ਤੇ ਜਾਂ ਐਪੀਡੋਸ਼ਨ ਲਾ ਦਿੰਦੇ ਆ, ਉਹ ਇੰਜੈਕਸ਼ਨ ਇਹਦੇ ਲਾਇਆ ਹੋਇਆ ਹੁਣ।
ਠੀਕ ਹੈ ਜੀ।
ਹੁਣ ਇਹ ਸੂਣ ਦੀ ਪੂਰੀ ਮਤਲਬ ਤਿਆਰੀ ਦੇ ਵਿੱਚ ਹੀ ਆ, ਗੰਦਮੰਦ ਸਿੱਟ ਰਹੀ ਆ। ਹੋ ਸਕਦਾ 90% ਬੱਚਾ ਇਹਦਾ ਡੈੱਡ ਹੋਵੇ। ਤੇ ਇਹ ਬੰਨ ਪੈਣ ਦੇ ਕਾਰਨ ਇਹੀ ਹੁੰਦੇ ਆ ਵੀ ਜਿਹੜੇ ਆਪਾਂ ਗਲੇ ਸੜੇ ਮੀਂਹ ਦੇ ਭਿੱਜੇ ਹੋਏ ਪੱਠੇ, ਉਹ ਨਾ ਪਾਓ ਪਸ਼ੂਆਂ ਨੂੰ।
ਠੀਕ ਹੈ ਜੀ।
ਚਾਰ ਆ ਜਿਹੜਾ, ਉਹਦੇ ਵਿੱਚ ਉੱਲੀ ਆ, ਉਹ ਨਾ ਪਾਓ। ਆਹ ਦੇਖੋ ਤੁਹਾਡੇ ਸਾਹਮਣੇ ਗੰਦ ਮੰਦ ਮਾਰ ਰਹੀ ਹੈ ਇਹ।
ਠੀਕ ਹੈ ਜੀ।
ਠੀਕ ਹੈ। ਤੇ ਅੰਦਰੋਂ ਵੀ ਇਹ ਪੂਰੀ ਖੁੱਲ ਰਹੀ ਹੈ ਹੁਣ ਇਸ ਟਾਈਮ। ਤੇ ਹੁਣ ਇਹਦਾ ਕੁਝ ਟਾਈਮ ਤੱਕ ਬੰਨ ਇਹਦਾ ਅੱਜ ਸਵੇਰ ਦੇ ਵਿੱਚ ਖੁੱਲ ਜਾਣਾ।
ਠੀਕ ਹੈ ਜੀ।
ਹਾਂ, ਅੰਦਰੋਂ ਆ ਦੇਖੋ ਪੂਰੀ ਮੂਵਮੈਂਟ ਕਰ ਰਹੀ ਹੈ। ਠੀਕ ਹੈ। ਚਾਂਸਸ ਇਹਦੇ ਬਹੁਤ ਜ਼ਿਆਦਾ ਘੱਟ ਹੁੰਦੇ ਆ।
ਠੀਕ ਹੈ ਜੀ।
ਹਾਂ, ਪਰ ਕੋਸ਼ਿਸ਼ ਜਾਰੀ ਹੁੰਦੀ ਹੈ। ਪਸ਼ੂ 70% ਬਚ ਜਾਂਦੇ ਨੇ, ਕੋਈ ਇਦਾਂ ਦੀ ਗੱਲ ਨਹੀਂ, ਤੇ ਪਰ ਜੇ ਫਾਰਮਰ ਸਾਥ ਦੇਵੇ ਤਾਂ।
ਠੀਕ ਆ ਜੀ।
ਹਾਂਜੀ।
ਤੇ ਇੱਕ ਨਾ ਡਾਕਟਰ ਸਾਹਿਬ, ਜੇ ਮੰਨ ਲਓ ਵੀ ਬੰਨ ਨਾ ਹੀ ਪਵੇ, ਉਹਦਾ ਜੀ ਕੋਈ ਹੱਲ ਦੱਸ ਦਿਓ ਜੀ।
ਉਹਦਾ ਹੱਲ ਸਭ ਤੋਂ ਪਹਿਲਾਂ ਇੱਕ ਤਾਂ ਤੂੜੀ ਵਗੈਰਾ ਆਪਾਂ ਝਾਰ ਕੇ ਪਾਓ।
ਠੀਕ ਹੈ ਜੀ।
ਦੇ ਵਿੱਚ, ਚਾਰ ਦੇ ਵਿੱਚ ਕੋਈ ਗੰਢਾਂ ਜਿਵੇਂ ਉਹਦੇ ਵਿੱਚ ਉੱਲੀ ਹੁੰਦੀ ਹੈ ਇੱਕ ਵਾਈਟ ਜਿਹੇ ਕਲਰ ਦੀ, ਉਹ ਧਿਆਨ ਰੱਖੋ ਵੀ ਉਹ ਨਾ ਪਸ਼ੂ ਨੂੰ ਪਾਓ।
ਠੀਕ ਹੈ ਜੀ।
ਬਸ ਇਦਾਂ ਦੀਆਂ ਗੱਲਾਂ ਤੇ ਲੀਵਰ ਟੌਨਿਕ ਦਿਓ ਟਾਈਮ ਸਿਰ ਇਹਨਾਂ ਨੂੰ, ਤੇ ਜਿਹੜੀ ਆਪਣੀ ਡਿਵਰਮਿੰਗ ਕਰਨੀ ਇਹਨਾਂ ਦੀ, ਪੇਟ ਦੇ ਕੀੜਿਆਂ ਵਾਲੀ, ਉਹ ਗੋਲੀ ਪ੍ਰੋਪਰ ਟਾਈਮ ਟੂ ਟਾਈਮ ਦਿਓ।
ਹਾਂਜੀ ਹਾਂਜੀ।
ਬਸ ਇਹੀ ਮੇਨ ਕਾਰਨ ਹੁੰਦੇ ਆ ਬੰਨ ਪੈਣ ਦੇ, ਤੇ ਬਾਕੀ ਖਿਆਲ ਰੱਖਣਾ ਚਾਹੀਦਾ ਫਾਰਮਰ ਦਾ, ਇਸ ਗੱਲ ਨਾਲ ਬਹੁਤ ਜ਼ਿਆਦਾ ਲਾਸ ਹੋ ਜਾਂਦਾ।
ਠੀਕ ਹੈ, ਇੱਕ ਆਪਦਾ ਫੋਨ ਨੰਬਰ ਬੋਲ ਦਿਓ ਜੀ।
ਮੇਰਾ ਫੋਨ ਨੰਬਰ ਹੈ 83601 87001। ਬਾਕੀ ਤੁਸੀਂ ਇਹਦੇ ਤੇ ਐਡਰੈਸ ਪਾ ਦਿਓ।
ਉਹ ਤਾਂ ਕੋਈ ਗੱਲ ਨਹੀਂ ਜੀ। ਧੰਨਵਾਦ ਜੀ।
ਸਾਰਿਆਂ ਨੂੰ ਪਤਾ ਲੱਗ ਜਾਣਾ ਇਸ ਗੱਲ ਦਾ, ਹਨਾ?
ਠੀਕ ਆ ਜੀ।
ਹਾਂਜੀ।
ਜੀ ਉਹੀ ਗਾਂ ਬਾਈ ਜੀ ਜਿਹਦੇ ਬੰਨ ਪਿਆ ਸੀ ਤੇ ਇਹਦੀ ਡਿਲੀਵਰੀ ਵੀ ਹੋ ਗਈ। ਆ ਪਿਆ ਮੂਹਰੇ ਤੇ ਬਿਲਕੁਲ ਤੰਦਰੁਸਤ ਆ ਇਹ। ਤੇ ਖਵਾ ਦੇ, ਖਵਾ ਦੇ ਬਾਈ ਨੂੰ, ਆਹ ਤਾਂ ਖਵਾਈ ਚੱਲ ਇਹਨੂੰ।
ਤੇਰਾ ਕਰਕੇ ਨਹੀਂ ਖਾਂਦੀ ਇਹਨੂੰ, ਐ ਵੀ ਬਾਈ ਭਰ।
ਕੋਈ ਗੱਲ ਨਹੀਂ। ਤੇ ਕਿਵੇਂ ਬਾਈ, ਹੁਣ ਖੁਸ਼ ਆ ਜੀਤੀ?
ਜਮਾਂ ਖੁਸ਼ ਆ ਬਾਈ।
ਹੈਂ?
ਜਮਾਂ ਖੁਸ਼ ਆ ਬਾਈ।
ਅੱਛਾ।
ਹਾਂ, ਰੰਗ ਲਾ ਦੇ ਜਮਾਂ ਤਾਂ।
ਮੈਂ ਤਾਂ ਕਾਹਦੇ, ਆਪਾਂ ਤਾਂ ਉਹ ਪਰਮਾਤਮਾ ਦੇ, ਆਪਾਂ ਤਾਂ ਚਲੋ ਫੋਨ ਦੇ।
ਹੱਥ ਤਾਂ ਲੱਗਣੀ ਸੀ ਕਿੱਥੇ ਮੈਂ ਤਾਂ।
ਨਹੀਂ, ਉਹ ਹਾਂ, ਉਹ ਡਾਕਟਰ ਨੇ ਵਿਚਾਰੇ ਨੇ ਚਲੋ ਬਹੁਤ ਵਧੀਆ, ਉਹਨੂੰ ਨੌਲੇਜ ਸੀ।
ਹਾਂ।
ਕਿਵੇਂ ਮਾਤਾ, ਹੁਣ ਫਿਰ ਖੁਸ਼ ਹੋ?
ਹਾਂ ਬਈ, ਖੁਸ਼ ਆ।
ਚਲੋ ਭਾਈ, ਵਧੀਆ।
ਹੋਰ ਸਾਨੂੰ
ਤੁਹਾਡੇ ਦੁੱਧ ਹੋ ਗਿਆ ਹੁਣ ਇਹ।
ਦੁੱਧ ਹੋ ਗਿਆ। ਕਿੱਥੋਂ ਡੇਅਰੀ ਚ ਆ ਤਾਂ ਜਾਂਦਾ ਨਹੀਂ, ਇਹਦਾ ਪਿਓ ਵਿਚਾਰਾ ਜਾਂਦਾ ਤੜਕੇ ਧੁੰਦ ਦੇ ਵਿੱਚ। ਇਹਨੂੰ ਪੁੱਛ ਕੇ ਆ ਗਈ, ਦੁੱਧ ਨਹੀਂ ਗਵਾਂਢ ਚੋਂ ਕਿਸੇ ਨੇ, ਕੁੜੇ ਮੈਨੂੰ ਇੱਥੋਂ ਸੌਖਾ, ਮੈਥੋਂ ਤੁਰਿਆ ਨਹੀਂ ਜਾਂਦਾ, ਉਹਨੂੰ ਲਿਆਉਣਾ ਪੈਂਦਾ ਤੜਕੇ ਤੜਕੇ।
ਇਹ ਫਿਰ ਨਵੇਂ ਮੁੰਡੇ ਨੇ ਭਾਈ, ਇਹਨਾਂ ਨੂੰ ਹੱਥ ਹੁੱਥ ਲਬੇੜਨੇ ਔਖੇ ਲੱਗਦੇ ਆ ਤੇ ਸੰਨੀਆਂ
ਮੈਂ ਕਹਿੰਦੀ ਤੈਨੂੰ ਤਾਂ ਚਿਰ ਨਹੀਂ ਲੱਗਦਾ, ਇਹਨੂੰ ਸਾਈਕਲ ਤੇ ਜਾਣਾ ਪਊ। ਤੇ ਫਿਰ ਮੰਮੀ ਆਥਣੇ ਤੂੰ ਉਹ ਨਹੀਂ ਕਰਦੀ, ਚਾਹ ਨਹੀਂ ਬਣਾਉਂਦੀ? ਮਾਂ ਕਹਿੰਦੀ ਆਉਂਦਾ ਇੰਨਾ ਕਿੰਨਾ ਕੁ ਦੁੱਧ ਹੁੰਦਾ।
ਉਹ ਉਹਦੇ ਦਾ ਤੁਸੀਂ ਤਾਂ ਦਿਲ ਸਿੱਟੇ ਹੀ ਬੈਠੇ ਸੀ ਨਾ।
ਰੋਈ ਸੀ ਮੈਂ ਤਾਂ ਕੱਲ ਵੀ ਬਾਹਲਾ ਰੋਵਾਂ, ਮੈਂ ਕਿਹਾ ਕੀ ਕਿਸਮਤ ਮਾੜੀ ਸੀ, ਮਸਾਂ ਤਾਂ ਦੁੱਧ ਹੋਇਆ ਸੀ। ਮੈਂ ਕਿਹਾ ਦੇਖੋ ਭਈ ਵਾਹਿਗੁਰੂ ਦੀ।
ਇਹਨਾਂ ਦੇ ਨਾ ਜੀ ਇਕੱਲਾ ਹੀ ਪਸ਼ੂ ਸੀ ਵਿਚਾਰੇ ਕਿਸਾਨ ਭਰਾ ਦੇ ਇਹਦੇ, ਤੇ ਇੱਕੋ ਹੀ ਸੀ ਇਹ ਵਿਚਾਰਿਆਂ ਦੇ ਵਹਿੜ। ਤੁਹਾਨੂੰ ਪਤਾ ਹੀ ਆ ਵੀ ਬਾਈ ਮਸਾਂ ਜੁੜਦੇ ਆ ਪਸ਼ੂ ਵੀ।